ਤੋਂ ਇੰਨਾ ਨੱਠਿਆ ਵੀ ਨਹੀਂ ਜਾਂਦਾ, ਸਹੀ ਗੱਲ ਹੈ। ਤੇ ਜੀ
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਮੈਂ ਕਿਸਾਨਾਂ ਦਾ ਪੁੱਤ ਹਾਂ ਜੀ, ਕਿਸਾਨਾਂ ਨੂੰ ਇਸ ਤਰ੍ਹਾਂ ਰੋਲਿਆ ਜੀ ਉਹਨੇ, ਪਹਿਲਾਂ ਕਿਸੇ ਸਰਕਾਰ ਮਾ ਹੋਏ ਨਹੀਂ ਜੀ ਇਹੋ ਜਿਹਾ। ਅਸੀਂ ਕਿਸਾਨਾਂ ਦੇ ਪੁੱਤ ਆ ਜੀ, ਅਸੀਂ ਆਪ ਖੇਤੀਬਾੜੀ ਕਰਦੇ, ਅਸੀਂ ਧਰਨਿਆਂ 'ਤੇ ਜਾਂਦੇ ਹਾਂ ਵੀ ਜੇ ਅਸੀਂ ਇੱਕ ਬੰਦਾ ਇੰਟਰਵਿਊ ਦਿੰਦਾ ਕੱਲ੍ਹ, ਮੈਂ ਮੈਂ ਬਈ ਤਿੰਨ ਚਾਰ ਦਿਨ ਬੇਹੋਸ਼ ਰਿਹਾ, ਮੈਨੂੰ ਕੁੱਟਿਆ ਉੱਥੇ ਦਿੱਲੀ ਅੰਦੋਲਨ ਵਿੱਚ ਵੀ ਮੈਨੂੰ ਕਿਸੇ ਕਿਸਾਨ ਆਗੂ ਨੇ ਮੇਰੀ ਸਾਰ ਨਹੀਂ ਲਈ। ਕਿਸਾਨ ਆਗੂ ਆ ਕੇ ਮੋ- ਉਹਦੇ ਪਰ ਧਰਨੇ ਪਰ ਬੋਲਦੇ ਨੇ ਵੀ ਤੁਸੀਂ ਅੱਗੇ ਵਧੋ ਵਧੋ।
ਜਦੋਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਉਦੋਂ ਧਰਨਾ ਚੱਲ ਰਿਹਾ ਸੀ, ਉਦੋਂ ਤਾਂ ਕੋਈ ਵਪਾਰੀਆਂ ਦਾ ਨੁਕਸਾਨ ਨਹੀਂ ਸੀ ਹੋ ਰਿਹਾ। ਉਦੋਂ ਤਾਂ ਇਹ ਕਿਸਾਨਾਂ ਨਾਲ ਮੀਟਿੰਗਾਂ ਕਰਦੇ ਸੀ ਜਾ ਕੇ ਤੇ ਜਾ ਜਾ ਕੇ ਕਿਸਾਨਾਂ ਨੂੰ ਆਸ਼ਵਾਸਨ ਦਿੱਤੇ ਸੀ, ਸਾਡੀ ਸਰਕਾਰ ਆ ਜਾਣ ਦਿਓ, ਅਸੀਂ ਇਹ ਕਰਾਂਗੇ, ਉਹ ਕਰਾਂਗੇ। ਹੁਣ ਇਹਨਾਂ ਨੂੰ ਇਹ ਲੱਗਣ ਲੱਗ ਗਿਆ ਵੀ ਇੱਕ ਸਾਡਾ ਵਪਾਰ ਦਾ ਨੁਕਸਾਨ ਹੋ ਰਿਹਾ। ਇਹ ਕਿੱਥੋਂ ਦੀ ਰਾਜਨੀਤੀ ਹੈ? ਇਹ ਕੁਰਸੀਆਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਜਨਾਬ, ਸਾਰੇ ਸਿਆਣੇ ਆ, ਤੁਸੀਂ ਆਪ ਸੁਣੋ, ਦੇਖੋ ਜੀ ਵੀ ਧਰਨਿਆਂ 'ਚ ਉੱਠੀ ਵੀ ਪਾਰਟੀ ਦਾ ਧਰਨੇ ਇਹਨਾਂ ਦੀ ਹੋਂਦ ਧਰਨਿਆਂ ਦੀ ਪਾਰਟੀ 'ਚੋਂ ਹੋਈ ਤੀ ਵੀ ਧਰਨੇ ਇਹ ਲਾ ਰਹੇ ਤੇ ਜੀ।
ਹਾਂਜੀ ਜੀ।
ਹੁਣ ਇਹ ਸਾਨੂੰ ਕਹਿੰਦੇ ਵੀ ਧਰਨੇ ਨਹੀਂ ਲਾਉਣੇ ਹੈਗੇ। ਤੇ ਨੰਬਰ ਦੋ ਜੀ, ਜੇ ਹੁਣ ਤੁਸੀਂ ਰੋਪੜ ਨੂੰ ਜਾਓਗੇ ਜੀ ਤੇ ਅਸੀਂ ਤੁਹਾਡਾ ਰਸਤਾ ਰੋਕ ਲਈਏ, ਇਹ 'ਚ ਕਸੂਰ ਸਾਡਾ ਕਿ ਤੁਹਾਡਾ ਜੀ? ਅਸੀਂ ਤਾਂ ਦਿੱਲੀ ਨੂੰ ਜਾ ਰਹੇ ਤੇ ਹਰਿਆਣੇ ਵਾਲੇ ਨੇ ਸਾਡੇ ਰਸਤੇ ਰੋਕ ਲਏ। ਤੁਸੀਂ ਪੰਜਾਬ ਗੌਰਮੈਂਟ ਨੂੰ ਵੀ ਇਹੀ ਅਪੀਲ ਅਸੀਂ ਕਰਦੇ ਤੇ ਵੀ ਭਾਈ ਤੁਸੀਂ ਹਰਿਆਣੇ ਗੌਰਮੈਂਟ ਨਾਲ ਸੰਪਰਕ ਕਰੋ। ਹੁਣ ਇਹ ਭਗਵੰਤ ਮਾਨ ਅਮਿਤ ਸ਼ਾਹ ਨਾਲ ਜਦੋਂ ਅੰਮ੍ਰਿਤਪਾਲ ਨੂੰ ਫੜਨਾ ਤਾਂ ਮੀਟਿੰਗਾਂ ਕਰਦਾ ਰਿਹਾ ਜੀ, ਹੁਣ ਇਹਨਾਂ ਨੇ ਕਿਉਂ ਨਹੀਂ ਮੀਟਿੰਗ ਕਰੀ ਹੈਗੀ?
ਇੱਕ ਤੁਹਾਡੇ ਲਈ ਸਵਾਲ ਹੈ, ਸਵਾਲ ਥੋੜ੍ਹਾ ਟੇਢਾ ਹੈ। ਚਲੋ, ਜਿਹੜਾ ਸ਼ੰਭੂ ਵਾਲਾ ਬਾਰਡਰ ਹੈ ਖੁੱਲ੍ਹ ਚੁੱਕਿਆ ਏ, ਖੋਲ੍ਹ ਦਿੱਤਾ ਏ ਪੂਰਾ,
ਹਾਂਜੀ,
ਖਨੌਰੀ ਵੀ ਖੁੱਲ੍ਹ ਰਿਹਾ।
ਖਨੌਰੀ ਵੀ ਖੁੱਲ੍ਹ ਗਿਆ ਏ, ਸ਼ੰਭੂ ਦਾ ਬਾਰਡਰ ਬਿਲਕੁਲ ਮੈਂ ਦੇਖ ਕੇ ਆਇਆ ਅੱਜ। ਤੇ ਜੇਕਰ ਹੁਣ ਕਿਸਾਨ ਜਥੇਬੰਦੀਆਂ ਇਕੱਠੀ ਹੁੰਦੀਆਂ ਨੇ ਬੱਤੀ ਦੀਆਂ ਬੱਤੀ, ਜਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਵੀ ਇਹ ਮਸਲੇ ਦਿੱਲੀ ਨਾਲ ਸੰਬੰਧਿਤ ਹੈ, ਤੇ ਹੁਣ ਰੋਡ ਤਾਂ ਆਪਣੇ ਵਾਸਤੇ ਖਾਲੀ ਹੈ, ਜੇ ਬੱਤੀ ਕਿਸਾਨ ਜਥੇਬੰਦੀਆਂ ਫੇਰ ਦਿੱਲੀ ਪਹੁੰਚਦੀਆਂ ਨੇ, ਕਿਆ ਲੱਗਦਾ ਜਿੱਤ ਪ੍ਰਾਪਤ ਹੋਏਗੀ?
ਜਿੱਤ ਪ੍ਰਾਪਤ ਹੋਊਗੀ। ਤੇ ਸਾਡੀ ਹੋਰ ਬੇਨਤੀ, ਜਿਸ ਤਾਂ ਲਾਲ ਜੀ ਭੁੱਲਰ ਕਹਿੰਦੇ ਤੇ ਵੀ ਤੁਸੀਂ ਭਾਈ ਮੈਨੂੰ ਜਗ੍ਹਾ ਦੱਸੋ, ਕਿਸਾਨ ਯੂਨੀਅਨ ਵਾਲੇ ਵੀ ਦੱਸੋ ਵੀ ਸਾਡੀ ਵੀ ਸੈਂਟਰ ਦੇ ਵਿਰੁੱਧ ਵੀ ਸਾਡਾ ਧਰਨਾ ਵੀ ਅਸੀਂ ਉਹਨਾਂ ਵਿਰੁੱਧ ਲਾਉਂਗੇ। ਅਸੀਂ ਤਾਂ ਆਪ ਚਾਹੁੰਦੇ।